ਨੌ ਨਰਾਤਿਆਂ ਦਾ ਪਹਿਲਾ ਦਿਨ ਤੇ ਮਾਤਾ ਦੇ ਮੰਦਰਾਂ ਦੇ ਵਿੱਚ ਸ਼ਰਧਾਲੂਆਂ ਦੀ ਭੀੜਾਂ ਲੱਗੀਆਂ ਹੋਈਆਂ ਨੇ। ਆਪਣੀ ਆਪਣੀ ਮਨੋਕਾਮਨਾ ਲੈ ਕੇ ਸ਼ਰਧਾਲੂ ਵੱਖ-ਵੱਖ ਮੰਦਰਾਂ ਦੇ ਵਿੱਚ ਪਹੁੰਚ ਰਹੇ ਨੇ ਤੇ ਇਸ ਸਮੇਂ ਅਸੀਂ Mata Janti Devi ਛੇ ਸੌ ਸਾਲ ਤੋਂ ਵੱਧ ਪੁਰਾਣੇ ਪੁਰਾਤਨ ਮੰਦਿਰ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਕਿ ਸ਼ਰਧਾਲੂਆਂ ਦੀ ਭੀੜਾਂ ਲੱਗੀਆਂ ਹੋਈਆਂ ਨੇ, ਆਪਣੀ ਆਪਣੀ ਮਨੋਕਾਮਨਾ ਲੈ ਕੇ ਪਹੁੰਚੇ ਨੇ। ਤੇ ਨੌ ਨਰਾਤੇ ਮਨਾਏ ਕਿਉਂ ਜਾਂਦੇ ਨੇ, ਕੀ ਮਹੱਤਤਾ ਹੈ, ਕਿਉਂ ਇਸ ਦਿਨ ਜ਼ਿਆਦਾ ਮਾਤਾ ਨੂੰ ਮਨਾਇਆ ਜਾਂਦਾ ਹੈ, ਗੱਲਬਾਤ ਕਰਨ ਲਈ ਸਾਡੇ ਨਾਲ ਅ, ਪੁਜਾਰੀ ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਜੀ ਸਵਾਗਤ ਹੈ ਤੁਹਾਡਾ।
ਜੈ ਮਾਤਾ ਦੀ ਜੀ। ਮੈਂ ਦਵਿੰਦਰ ਸ਼ਰਮਾ, ਮੰਦਿਰ Mata Janti Devi ਪੁਜਾਰੀ।
ਇਹ ਨੌ ਨਰਾਤੇ ਕਿਉਂ ਮਨਾਏ ਜਾਂਦੇ ਨੇ, ਥੋੜਾ ਸਾਡੇ ਦਰਸ਼ਕਾਂ ਨੂੰ ਵੀ ਦੱਸ ਦਿਓ, ਸ਼ਰਧਾਲੂ ਨੂੰ ਪਤਾ ਲੱਗ ਸਕੇ ਕਿ ਮੱਥਾ ਤਾਂ ਹਰੇਕ ਬੰਦਾ ਟੇਕ ਲੈਂਦਾ ਹੈ, ਪਰ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਨੌ ਨਰਾਤਿਆਂ ਦਾ ਅਸਲ ਕਾਰਨ ਕੀ ਹੈ, ਕਿਉਂ ਮਨਾਏ ਜਾਂਦੇ।
ਇਹ ਨਵਦੁਰਗਾ ਦਾ ਰੂਪ ਹੈ ਜੀ ਨੌ ਨਰਾਤੇ, ਤੇ ਇਹਦੇ ਵਿੱਚ ਪਹਿਲਾ ਨਰਾਤਾ ਜਿਹੜਾ ਸੈਲ ਪੁੱਤਰੀ ਦੇ ਨਾਮ ਤੇ ਨਾਮ ਤੇ ਅਰਪਣ ਹੁੰਦਾ ਹੈ ਜੀ।
ਅੱਛਾ ਜੀ।
ਇਸ ਦੇ ਵਿੱਚ ਹੀ ਮਾਤਾ ਨਵਦੁਰਗਾ ਦਾ ਰੂਪ ਹੈ ਇਹ। ਇਹ ਸਭ ਤੋਂ ਪਹਿਲਾ ਰੂਪ ਇਹ ਸੈਲ ਪੁੱਤਰੀ ਹੈ ਜੀ।
ਅੱਛਾ ਜੀ। ਇਹ ਦੱਸਿਆ ਜਾਂਦਾ ਕਿ ਬੁਰਾਈ ਦੇ ਉੱਤੇ ਅਛਾਈ ਦੀ ਜਿੱਤ ਦਾ ਪ੍ਰਤੀਕ ਹੈ। ਜਦੋਂ ਭੈਂਸਾਸੁਰ ਦੇ ਨਾਲ ਲੜਾਈ ਹੋਈ ਸੀ ਦੁਰਗਾ ਮਾਤਾ ਦੀ, ਉਸ ਸਮੇਂ ਦੇ ਨਾਲ ਕੋਈ ਇਤਿਹਾਸ ਜੁੜਿਆ ਹੋਇਆ ਇਸ ਨੌ ਨਰਾਤਿਆਂ ਦਾ ਵੀ?
ਜੀ ਜੀ ਇਹ ਮਤਲਬ ਜਦੋਂ ਮਹਿਸ਼ਾਸੁਰ ਦਾ ਵਧ ਹੋਇਆ ਤਾ ਜੀ, ਤਾਂ ਉਸ ਟਾਈਮ ਤੇ ਜਦੋਂ ਇਹ ਸਤੀ ਦੇ ਅੰਗ ਇੱਥੇ ਮਤਲਬ ਅਲੱਗ-ਅਲੱਗ ਜਗ੍ਹਾ ਤੇ ਗਿਰੇ ਤੇ ਜੀ, ਇਹ ਨੌ ਨਰਾਤੇ ਉਸੇ ਟਾਈਮ ਤੋਂ ਮੰਨੇ ਜਾ ਰਹੇ ਨੇ।
ਨੌ ਮਾਤਾਵਾਂ ਦੇ ਨਾਮ।
ਹਾਂਜੀ।
ਅੱਛਾ, ਇਹ ਹਰ ਸਾਲ ਬੜੀ ਭੀੜ ਹੁੰਦੀ ਹੈ ਮਾਤਾ ਦੇ ਮੰਦਿਰਾਂ ਦੇ ਉੱਤੇ, ਸ਼ਰਧਾਲੂ ਦੂਰ ਦੂਰ ਦਰਾਡੇ ਤੋਂ ਆਉਂਦੇ ਮਨੋਕਾਮਨਾ ਆਪਣੀ ਲੈ ਕੇ। ਤਾਂ ਕਿਸ ਤਰੀਕੇ ਦੇ ਚਮਤਕਾਰ ਤੁਸੀਂ ਮਾਤਾ ਦੇ ਮੰਦਿਰਾਂ 'ਚ ਦੇਖੇ ਨੇ ਹੁਣ ਤੱਕ?
ਜਿੱਥੇ ਚਮਤਕਾਰ ਤਾਂ ਇਹ ਤਾਂ ਸ਼ਰਧਾਲੂਆਂ ਤੇ ਪਤਾ ਲੱਗ ਸਕਦਾ ਹੈ ਵੀ ਸਾਨੂੰ ਕਿਆ ਕਿਆ ਚਮਤਕਾਰ ਹੋ ਰਿਹਾ ਹੈ, ਕਿਉਂ ਅਸੀਂ ਮਤਲਬ ਮਾਤਾ ਦੇ ਦਰ ਤੋਂ ਆ ਰਹੇ ਹਾਂ ਜੀ।
ਹਾਂਜੀ। ਹਾਂ।
ਇਹ ਜ਼ਿਆਦਾ ਸਾਡੇ ਨਾਲੋਂ ਜ਼ਿਆਦਾ ਸ਼ਰਧਾਲੂ ਦੱਸ ਸਕਦੇ ਸਾਨੂੰ ਜੀ।
ਛੇ ਸੌ ਸਾਲ ਤੋਂ ਵੱਧ ਪੁਰਾਤਨ ਮੰਦਿਰ ਹੈ ਮਾਤਾ ਜੀ ਦਾ, ਬਹੁਤ ਸ਼ਕਤੀਸ਼ਾਲੀ ਮਾਤਾ ਮੰਨੀ ਜਾਂਦੀ ਹੈ, ਕਿਉਂਕਿ ਜਦੋਂ ਹਥਨੌਰ ਸ਼ਹਿਰ ਰਾਜਿਆਂ ਦਾ ਵਸਦਾ ਸੀ ਉਸ ਸਮੇਂ ਉਹਨਾਂ ਦੀ ਰਿਆਸਤਾਂ ਖਤਮ ਵੀ ਕੀਤੀਆਂ ਨੇ ਇਹਨਾਂ ਮਾਤਾ ਨੇ। ਥੋੜ੍ਹੀ ਮਾਤਾ ਬਾਰੇ ਵੀ ਥੋੜ੍ਹਾ ਵੇਰਵਾ ਥੋੜ੍ਹਾ ਦਰਸ਼ਕਾਂ ਦੇ।
ਇਹ ਜੋ ਮਾਤਾ ਜੀ ਕਾਂਗੜੇ ਤੋਂ ਆਈ ਹੋਈ ਜੀ ਔਰ ਛੇ ਸੌ ਸਾਲ ਇਹਨਾਂ ਦੀ ਸਥਾਪਨਾ ਹੋ ਗਈ ਇੱਥੇ ਜੀ। ਇੱਥੇ ਪਹਿਲੇ ਮੁਗਲਾਂ ਦੇ ਟਾਈਮ 'ਚ ਹਥਨੌਰ ਰਿਆਸਤ ਸੀ ਜੀ। ਹਥਨੌਰ ਰਿਆਸਤ ਦਾ ਕਿਲ੍ਹਾ ਜੀ ਜਿਹੜਾ ਇੱਥੇ ਇਸ ਸ਼ਿਵ ਮੰਦਿਰ ਦੇ ਕਿਨਾਰੇ ਥਾ ਜੀ। ਇਹ ਜਿਹੜਾ ਸ਼ਿਵ ਮੰਦਿਰ ਹੈ ਇਹ ਵੀ ਹਥਨੌਰ ਰਿਆਸਤ ਦੇ ਅੰਦਰ ਥਾ ਜੀ। ਇੱਥੇ ਜੋ ਇਸ ਰਿਆਸਤ ਦੇ ਅੰਦਰ ਜੋ ਰਾਜੇ ਰਹਿੰਦੇ ਤੇ ਜੀ, ਉਹ ਬਾਈ ਧਰ ਦੇ ਰਾਜੇ ਰਹਿੰਦੇ ਤੇ ਜੀ। ਇਹਨਾਂ ਦੀ ਰਿਆਸਤ ਦੇ ਕਿਸੇ ਰਾਜੇ ਦੀ ਸਗਾਈ ਕਾਂਗੜੇ ਵਾਲੇ ਰਾਜੇ ਦੀ ਲੜਕੀ ਨਾਲ ਹੋ ਗਈ ਜੀ। ਜਿਹੜਾ ਉੱਧਰ ਰਾਜੇ ਦੇ ਪਰਿਵਾਰ ਥਾ ਜੀ ਕਾਂਗੜੇ ਕੇ ਅੰਦਰ, ਉੱਥੇ ਇਸ ਮਾਤਾ ਦਾ ਉਪਾਸਕ ਥਾ ਜੈਂਤੀ ਦੇਵੀ ਦਾ ਜੀ। ਤਾਂ ਕਹਿੰਦੇ ਜਿਸ ਲੜਕੀ ਦੀ ਇੱਥੇ ਮੰਗਣੀ ਹੋਈ, ਉਹ ਲੜਕੀ ਮਾਤਾ ਦੇ ਅੱਗੇ ਪ੍ਰਾਰਥਨਾ ਕਰਨ ਲੱਗੀ ਵੀ ਮਾਂ ਮੇਰੇ ਤੇਰੇ ਤਾਂ ਹੁਣ ਜੁਦਾਈ ਹੋਣ ਲੱਗੀ ਹੈ, ਮੈਂ ਤਾਂ ਤੇਰੇ ਦਰਸ਼ਨ ਕਰਕੇ ਆਪਣਾ ਖਾਣ ਪਾਨ ਕਰਦੀ ਹਾਂ, ਮੈਂ ਇੱਥੇ ਹਥਨੌਰ ਤੇ ਜਾ ਕੇ ਕਿਸ ਤਰ੍ਹਾਂ ਜੀ ਪਾਉਂਗੀ ਜੀ। ਤਾਂ ਕਹਿੰਦੇ ਉਸ ਲੜਕੀ ਨੂੰ ਮਾਤਾ ਰਾਣੀ ਸੁਪਨ 'ਚ ਦਿਖਾਈ ਦੇਈ ਵੀ ਬੇਟੀ ਤੇਰੀ ਡੋਲੀ ਇੱਥੇ ਤਾਂ ਚੱਕੀ ਜਾਏਗੀ ਜੇ ਮੇਰੀ ਡੋਲੀ ਤੇਰੇ ਨਾਲ ਜਾਏਗੀ ਜੀ, ਵਰਨਾ ਤੇਰੀ ਡੋਲੀ ਵੀ ਇੱਥੇ ਚੱਕੀ ਨਹੀਂ ਜਾਏਗੀ ਕਾਂਕੇ ਕਾਂਗੜੇ ਦੇ ਅੰਦਰ ਤੋਂ ਜੀ। ਫਿਰ ਕਹਿੰਦੇ ਜਦੋਂ ਇੱਥੇ ਤੇ ਬਰਾਤ ਗਈ ਜੀ ਹਥਨੌਰ ਤੋਂ ਕਾਂਗੜੇ ਕੇ ਅੰਦਰ, ਤਾਂ ਉਸ ਲੜਕੀ ਦੀ ਡੋਲੀ ਦੇ ਵਿਦੋਗੀ ਦੇ ਟਾਈਮ ਹੋਇਆ ਜੀ। ਉਹ ਵਿਦੋਗੀ ਦੇ ਟਾਈਮ 'ਚ ਲੜਕੀ ਦੀ ਡੋਲੀ ਭਾਰੀ ਹੋ ਗਈ ਜੀ।
ਫਿਰ ਕਹਿੰਦੇ ਉਸ ਉਹ ਲੜਕੀ ਡੋਲੀ ਨਹੀਂ ਚੱਕੀ ਗਈ ਜੀ। ਫਿਰ ਉਹ ਲੜਕੀ ਡੋਲੀ ਨਾ ਚੱਕਣ ਕਰਕੇ ਲੜਕੀ ਦੇ ਪਿਤਾ ਨੂੰ ਚਿੰਤਾ ਹੋ ਗਈ, ਡੋਲੀ ਕਿਉਂ ਨਹੀਂ ਚੱਕੀ ਜਾ ਰਹੀ। ਤਾਂ ਕਹਿੰਦੇ ਉਸ ਲੜਕੀ ਨੇ ਦੱਸਿਆ ਆਪਣੇ ਪਿਤਾ ਨੂੰ ਵੀ ਮੇਰੀ ਇੱਥੇ ਡੋਲੀ ਤਾਂ ਚੱਕੀ ਜਾਏਗੀ ਜੇ ਮੇਰੀ ਮਾਤਾ ਡੋਲੀ ਮੇਰੇ ਨਾਲ ਜਾਏਗੀ ਜੀ, ਵਰਨਾ ਮੇਰੀ ਡੋਲੀ ਵੀ ਇੱਥੇ ਚੱਕੀ ਨਹੀਂ ਜਾਏਗੀ ਜੀ। ਫਿਰ ਉਸ ਰਾਜਾ ਨੇ ਜੀ ਲੜਕੀ ਦੇ ਪਿਤਾ ਨੇ ਵਿਧੀ ਪੂਰਵਕ ਇਸ ਮਾਤਾ ਦੀ ਡੋਲੀ ਅਲੱਗ ਤੋਂ ਤਿਆਰ ਕਰਵਾ ਕੇ ਉਹਨਾਂ ਤੇ ਇੱਕ ਪਿੰਡੀ ਰੂਪ ਲੈ ਕੇ ਮਾਤਾ ਦਾ ਜੀ ਉਹ ਡੋਲੀ ਦੇ ਵਿੱਚ ਰੱਖਿਆ ਜੀ। ਤਾਂ ਉਹ ਲੜਕੀ ਡੋਲੀ ਉੱਠੀ ਕਾਂਗੜੇ ਕੇ ਅੰਦਰ ਤੋਂ ਜੀ। ਫਿਰ ਦੋਨੋਂ ਡੋਲੀਆਂ ਇਸ ਰਿਆਸਤ ਵਿੱਚ ਆ ਗਈ, ਲੜਕੀ ਦੀ ਵੀ ਔਰ ਮਾਤਾ ਦੀ ਵੀ। ਫਿਰ ਜਿਸ ਤਰ੍ਹਾਂ ਉਹ ਕਾਂਗੜੇ ਕੇ ਅੰਦਰ ਮਾਨਤਾ ਕਰਦੀ ਸੀ ਉਹ ਲੜਕੀ, ਫਿਰ ਉਸਨੇ ਇੱਥੇ ਸ਼ੁਰੂ ਕਰੀ ਜੀ। ਦੋ ਸੌ ਸਾਲ ਇੱਥੇ ਛੋਟਾ ਮੰਦਿਰ ਬਣਿਆ ਰਿਹਾ ਜੀ। ਦੋ ਸੌ ਸਾਲ ਕੇ ਅਰਸੇ में जो लड़की ब्याह के आई थी खत्म हो गई। जब तक वो जिंदा रही माता की पूजना करती रही। उसके ਮਰਨ ਤੋਂ ਬਾਅਦ ਜਿਹੜੀ ਰਾਜੇ ਦੀ ਅਗਲੀ ਪੀੜ੍ਹੀ ਆਈ, ਇਹਨਾਂ ਨੇ ਮਾਤਾ ਦੀ ਮਾਨਤਾ ਕਰਨੀ ਛੋੜ ਦਿੱਤੀ ਜੀ। ਐਸ ਪ੍ਰਸਤੀ ਵੀ ਚਲੇ ਗਏ, ਉਲਟ ਬੁੱਧੀ ਵਿੱਚ ਪੈ ਗਏ। ਤਾਂ ਕਹਿਣ ਲੱਗੇ ਅਸੀਂ ਤਾਂ ਰਾਜਪੂਤ ਰਾਜੇ ਹੈ, ਅਸੀਂ ਨਹੀਂ ਇਸ ਦੇ ਅੱਗੇ ਸਿਰ ਝੁਕਾਵਾਂਗੇ, ਇਹ ਤੇ ਸਾਡੇ ਘਰ ਦੀ ਨੂੰਹ ਹੈ ਜੀ, ਵੀ ਅਸੀਂ ਨਹੀਂ ਇਸ ਦੇ ਅੱਗੇ ਸਿਰ ਝੁਕਾਵਾਂਗੇ। ਫਿਰ ਕਹਿੰਦੇ ਮਾਤਾ ਇਸ ਰਿਆਸਤ ਦੇ ਉੱਪਰ ਕ੍ਰੋਧਿਤ ਹੋ ਗਈ। ਕ੍ਰੋਧਿਤ ਹੋਣ ਦੇ ਕਾਰਨ ਕੋਈ ਗਰੀਬੂ ਡਾਕੂ ਥਾ ਮਨਮਾਜਰੇ ਦੇ ਅੰਦਰ, ਜਿੱਥੇ ਮਾਤਾ ਮਨਸਾ ਦੇਵੀ ਦੇ ਮੰਦਿਰ ਹੈ ਜੀ, ਉਹਨਾਂ ਜੰਗਲਾਂ ਵਿੱਚ ਗਰੀਬੂ ਨਾਮ ਦਾ ਡਾਕੂ ਰਹਿੰਦਾ ਸੀ ਜੀ। ਉਹ ਜੋ ਡਾਕੂ ਦਾ ਉਹ ਤੇ ਮਾਤਾ ਦਾ ਭਗਤ ਬਹੁਤ। ਫਿਰ ਮਾਤਾ ਰਾਣੀ ਜਾ ਕੇ ਸੁਪਨ ਚ ਉਸ ਡਾਕੂ ਨੂੰ ਦਿਖਾਈ ਦੇ ਜਾ ਕੇ ਵੀ ਗਰੀਬੂ ਉੱਠ, ਤੂੰ ਆ ਕੇ ਹਥਨੌਰ ਤੇ ਆ ਕੇ ਹਮਲਾ ਕਰ, ਵੀ ਹੁਣ ਮੈਂ ਇਸ ਰਿਆਸਤ ਦਾ ਨਾਸ਼ ਕਰਨਾ, ਇੱਥੇ ਰਾਜੀ ਤੂੰ ਬਣੇਗਾ ਜੀ। ਤਾਂ ਕਹਿੰਦੇ ਉਸ ਗਰੀਬੂ ਡਾਕੂ ਨੇ ਜਿਹੜੇ ਵੀ ਕੋਈ ਆਪਣੇ ਸੰਗੀ ਸਾਥੀ ਇਕੱਠੇ ਹੋਏ, ਇਕੱਠੇ ਕਰਕੇ ਇਹਨਾਂ ਦੇ ਕਿਲੇ ਦੀ ਰਿਆਸਤ ਉੱਪਰ ਹਮਲਾ ਕਰ ਦਿਆ ਜੀ। ਇਹਨਾਂ ਦੀ ਰਿਆਸਤ ਨੂੰ ਕਹਿੰਦੇ ਆਪਣੇ ਆਪ ਹੀ ਚਾਰ ਸਫੇਰ ਤੇ ਅੱਗ ਲੱਗ ਗਈ ਜੀ ਮਾਤਾ ਦੀ ਕਿਰਪਾ ਨਾਲ। ਜਿਹੜਾ ਕੋਈ ਦੌੜ ਭੱਜ ਕੇ ਬਾਹਰ ਨਿਕਲਣ ਲੱਗੇ ਜੀ, ਉਹਨਾਂ ਨੂੰ ਡਾਕੂ ਖਤਮ ਕਰਨ ਲੱਗੇ ਗਰੀਬੂ ਦੇ। ਇਸ ਤਰ੍ਹਾਂ ਕਹਿੰਦੇ ਇਸ ਹਥਨੌਰ ਰਿਆਸਤ ਦਾ ਬੱਚਾ ਬੱਚਾ ਇੱਥੇ ਹੀ ਖਤਮ ਕਰਿਆ ਜੀ। ਉਹੀ ਬੱਚਾ ਜਿਹੜੇ ਕੋਈ ਘਰ ਤੋਂ ਕੋਈ ਬਾਹਰ ਅੰਦਰ ਗਿਆ ਹੋਇਆ ਨੇ, ਸਾਰੇ ਸਾਰੇ ਇੱਥੇ ਖਤਮ ਕੀਤੇ ਜੀ। ਫਿਰ ਉਸ ਤੋਂ ਬਾਅਦ ਉਸ ਗਰੀਬ ਦਾਸ ਜੋ ਗਰੀਬੂ ਡਾਕੂ ਦੇ ਜੋ ਵੀ ਕੁਛ ਰੁਪਿਆ ਮਟੀਰੀਅਲ ਹੱਥ ਲੱਗਿਆ, ਫਿਰ ਉਸਨੇ ਜਾ ਕੇ ਆਪਣਾ ਮੁੱਲਾਪੁਰ ਕਿਲਾ ਬਣਾਇਆ ਜੀ। ਉਹ ਜੋ ਡਾਕੂ ਦਾ ਗਰੀਬੂ ਜੀ, ਉਹ ਫਿਰ ਮੁੱਲਾਪੁਰ ਦਾ ਰਾਜਾ ਬਣ ਗਿਆ, ਗਰੀਬਦਾਸ ਰਾਜਾ ਜੀ। ਉਹ ਫਿਰ ਗਰੀਬਦਾਸ ਰਾਜੇ ਦੇ ਨਾਮ ਤੇ ਮਸ਼ਹੂਰ ਹੋਇਆ ਜੀ। ਫਿਰ ਮੁੱਲਾਪੁਰ ਗਰੀਬਦਾਸ ਉਸ ਦੇ ਨਾਮ ਤੇ ਵਸਿਆ ਜੀ। ਉਹ ਉੱਥੇ ਰਹਿ ਕੇ ਉਸ ਗਰੀਬਦਾਸ ਡਾਕੂ ਨੇ ਜੀ ਇਸ ਬੜੇ ਮੰਦਿਰ ਦੀ ਉਸਾਰੀ ਕਰਾਈ ਜੀ। ਇਸ ਤਰ੍ਹਾਂ ਚਾਰ ਸੌ ਸਾਲ ਇਸ ਬੜੇ ਮੰਦਿਰ ਨੂੰ ਹੋ ਗਏ ਜੀ ਬਣੇ ਨੂੰ, ਔਰ ਦੋ ਸੌ ਸਾਲ ਇੱਥੇ ਛੋਟਾ ਮੰਦਿਰ ਰਿਹਾ ਜੀ। ਛੇ ਸੌ ਸਾਲ ਮਾਤਾ ਨੂੰ ਇੱਥੇ ਸਥਾਪਿਤ ਹੋਈ ਨੂੰ ਹੋ ਗਏ ਇੱਥੇ ਜੀ। ਫਿਰ ਗਰੀਬਦਾਸ ਦਾ ਲੜਕਾ ਹੋਇਆ ਗੋਪਾਲ ਦਾਸ, ਉਸਨੇ ਮਾਤਾ ਮਨਸਾ ਦੇਵੀ ਦਾ ਮੰਦਿਰ ਬਣਵਾਇਆ ਮਨਮਾਜਰੇ ਦੇ ਅੰਦਰ ਜੀ। ਇਸ ਨੇ ਦੋਨੋਂ ਮੰਦਿਰ ਉਸਦੀ ਖਾਨਦਾਨ ਦੇ ਬਣੇ ਹੋਏ ਜੀ। ਔਰ ਫਿਰ ਮੁੱਲਾਪੁਰ ਤੋਂ ਲੈ ਕੇ ਮਨਮਾਜਰੇ ਤੱਕ ਉਹਨਾਂ ਦੀ ਰਿਆਸਤ ਬਣ ਗਈ ਗਰੀਬਦਾਸ ਰਾਜਾ ਜੀ। ਇਸ ਤਰ੍ਹਾਂ ਮਾਤਾ ਰਾਣੀ ਇੱਥੇ ਸਥਾਪਿਤ ਹੋਈ ਸੀ ਜੀ, ਛੇ ਸੌ ਸਾਲ ਹੋ ਗਏ ਜੀ।
ਅੱਛਾ, ਦੱਸਿਆ ਜਾਂਦਾ ਕਿ ਜਿੱਥੇ ਰਾਜਿਆਂ ਦੀ ਬਾਏ ਰਾਜਿਆਂ ਦੀ ਰਿਆਸਤ ਸੀ, ਉੱਥੇ ਤਾਂ ਦੀਵਾ ਵੀ ਨਹੀਂ ਬਲਦਾ, ਕਿ ਉੱਥੇ ਤਾਂ ਕੋਈ ਉਸਾਰੀ ਵੀ ਨਹੀਂ ਹੁੰਦੀ। ਇਸ ਤਰੀਕੇ ਦੀ ਮਾਤਾ ਹੁਣ ਤੱਕ ਜਿਹੜੀ ਕਰੋਧਿਤ ਉਹਨਾਂ ਤੋਂ।
ਇਹ ਮਾਤਾ ਰਾਣੀ ਦਾ ਉੱਥੇ ਹੁਕਮ ਹੋਇਆ ਤਾ ਜੀ, ਜਿਸ ਟਾਈਮ ਉੱਥੇ ਮਾਤਾ ਨੇ ਨਾ ਮਤਲਬ ਸਾਰਾ ਤਹਿਸ ਨਹਿਸ ਕੀਤਾ ਜੀ, ਉਸ ਟਾਈਮ ਮਾਤਾ ਰਾਣੀ ਨੇ ਹੁਕਮ ਕਰਿਆ ਸੀ ਜੀ ਵੀ ਉਸ ਜਗ੍ਹਾ ਤੇ ਆਬਾਦੀ ਨੇ ਜਿੱਥੇ ਕਿਲੇ ਦਾ ਏਰੀਆ ਜੀ, ਤੇ ਜਿਹੜੇ ਨਾਲ ਉਸ ਏਰੀਆ ਦੇ ਵਿੱਚ ਪਿੰਡ ਆਉਂਦੇ ਨੇ ਜੀ, ਉਹਨਾਂ ਦੇ ਡਬਲ ਮੰਜ਼ਿਲ ਨਹੀਂ ਪਏਗੀ ਜੀ ਇੱਥੇ ਜੀ। ਉਸ ਟਾਈਮ ਤੇ ਹੀ ਮਾਤਾ ਰਾਣੀ ਦਾ ਹੀ।
ਹੁਣ ਤੱਕ ਪੰਜ ਮੰਜ਼ਿਲੇ ਨ- ਦੂਜੀ ਮੰਜ਼ਿਲ ਨਹੀਂ ਪੈਂਦੀ ਪੰਜ ਪਿੰਡਾਂ 'ਚ?
ਨਹੀਂ ਨਹੀਂ, ਪੰਜ ਪਿੰਡਾਂ 'ਚ ਬਿਲਕੁਲ ਵੀ ਕਿਸੇ ਪਿੰਡ 'ਚ ਡਬਲ ਮੰਜ਼ਿਲ ਨਹੀਂ ਹੈ ਜੀ।
ਤਾਂ ਅਗਰ ਕੋਈ ਪਾਉਂਦਾ ਤਾਂ ਫਿਰ
ਉਹਨਾਂ ਦਾ ਕੋਈ ਨਾ ਕੋਈ ਨੁਕਸਾਨ ਹੋ ਜਾਂਦਾ ਜੀ।
ਨੁਕਸਾਨ ਹੋ ਜਾਂਦਾ।
ਹਾਂ, ਉਹਦੇ ਘਰ ਦੇ ਨਾਲ ਦੇ ਨਾਲ ਡਿਸਟਰਬ ਹੋ।
ਮਾਤਾ ਸ਼ਰਧਾਲੂਆਂ ਦੀ ਭੀੜਾਂ ਲੱਗੀਆਂ ਹੋਈਆਂ ਨੇ, ਅ, ਨਮਸਤਕ ਹੋ ਰਹੇ ਨੇ, ਆਪਣੀ ਆਪਣੀ ਮਨੋਕਾਮਨਾ ਲੈ ਕੇ ਇਸ ਜਗ੍ਹਾ ਉੱਤੇ ਪਹੁੰਚੇ ਨੇ। ਤਾਂ ਦੱਸ ਦਿੰਦੇ ਹਾਂ ਕਿ ਇਹ Mata Janti Devi ਮੰਦਿਰ, ਜੋ ਕਿ ਚੰਡੀਗੜ੍ਹ ਤੋਂ ਕੁਝ ਕਿਲੋਮੀਟਰ ਦੂਰ ਦੇ ਉੱਤੇ ਸ਼ਿਵਾਲਿਕ ਦੀ ਪਹਾੜੀਆਂ ਦੇ ਉੱਪਰ ਵਸੇ ਹੋਇਆ ਇੱਕ ਮੰਦਿਰ ਹੈ, ਜਿੱਥੇ ਕਿ ਛੇ ਸਾਲ ਇਸ ਮੰਦਿਰ ਨੂੰ ਹੋ ਗਏ। ਬਹੁਤ ਹੀ ਸ਼ਕਤੀਆਂ ਇਸ ਮੰਦਿਰ ਦੇ ਵਿੱਚ ਦੱਸੀ ਜਾਂਦੀਆਂ ਨੇ। ਜੋ ਵੀ ਇਸ ਜਗ੍ਹਾ ਉੱਤੇ ਆਣ ਕੇ ਕੋਈ ਆਪਣੀ ਮਨੋਕਾਮਨਾ ਲੈ ਕੇ ਆਉਂਦਾ ਤਾਂ ਉਸਦੀ ਪੂਰੀ ਹੁੰਦੀ ਹੈ। ਤੇ ਦੇਖੋ ਕਿ ਸਵੇਰ ਤੋਂ ਇਸ ਜਗ੍ਹਾ ਉੱਤੇ ਜਿਹੜੀਆਂ ਸੰਗਤਾਂ ਪਹੁੰਚ ਰਹੀਆਂ ਨੇ ਤੇ ਉਹਨਾਂ ਵੱਲੋਂ ਆਪਣੀਆਂ ਜਿਹੜੀਆਂ ਮਨੋਕਾਮਨਾ ਇਸ ਜਗ੍ਹਾ ਉੱਤੇ ਅਰਦਾਸ ਕੀਤੀ ਜਾ ਰਹੀ ਹੈ। ਤੇ ਅਰਦਾਸ ਦੇ ਨਾਲ ਨਾਲ ਕਿਤੇ ਨਾ ਕਿਤੇ ਮਾਤਾ ਸ਼ਰਧਾਲੂਆਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਤੇ ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਇਸ ਜਗ੍ਹਾ ਸ਼ਰਧਾਲੂ ਪਹੁੰਚੇ ਹੋਏ ਨੇ, ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਅਹ ਸਰ, ਕੀ ਨਾਮ ਹੈ ਜੀ ਆਪਣਾ? ਕੀ ਨਾਮ ਹੈ ਆਪਣਾ?
ਰਾਜ।
ਕਿੱਥੋਂ ਆਏ?
ਚੰਡੀਗੜ੍ਹ ਤੋਂ ਹੀ।
ਚੰਡੀਗੜ੍ਹ। ਮਾਤਾ ਦੇ ਮੰਦਿਰ ਦਾ ਪਹਿਲਾ ਅੱਜ ਨੌ ਨਰਾਤੇ ਦਾ ਪਹਿਲਾ ਨਰਾਤਾ ਹੈ, ਤਾਂ ਕਿਹੜੀ ਮਨੋਕਾਮਨਾ ਲੈ ਕੇ ਪਹੁੰਚੇ ਹੋ ਅੱਜ?
ਭਾਜੀ, ਮਨੋਕਾਮਨਾ ਲੈ ਕੇ ਆਏ ਆ ਕਿ ਰੱਬ ਸਾਨੂੰ ਤਰੱਕੀ ਬਖਸ਼ੇ।
ਹਾਂ, ਪਰਿਵਾਰ ਸੁੱਖ ਸ਼ਾਂਤੀ ਰਹੇ।
ਠੀਕ ਹੈ ਜੀ, ਬਾਲ ਬੱਚਿਆਂ ਨੇ ਪਰਿਵਾਰ ਸੁੱਖ ਸ਼ਾਂਤੀ ਰੱਖੇ।
ਹੂੰ ਪਹਿਲੀ ਵਾਰ ਆਏ, ਪਹਿਲਾਂ ਵੀ ਆਉਂਦੇ ਰਹਿੰਦੇ ਹੋ?
ਬਹੁਤ ਵਾਰ ਆ ਲਿਆ ਸੀ।
ਬਹੁਤ ਵਾਰੀ ਆਏ।
ਹਾਂਜੀ।
ਕੀ ਤੁਸੀਂ ਦੇਖਿਆ ਚਮਤਕਾਰ ਮਾਤਾ ਦੇ ਮੰਦਿਰ ਦੇ ਵਿੱਚ ਮੱਥਾ ਟੇਕ ਕੇ, ਉਸ ਤੋਂ ਬਾਅਦ ਕਿੰਨੀ ਸ਼ਾਂਤੀ ਮਿਲਦੀ ਹੈ?
ਭਾਜੀ, ਅਸਾਂ ਜਿੰਨੀ ਵੀ ਵਾਰ ਆਏ ਹਾਂ, ਕੋਈ ਵੀ ਆਪਣੀ ਮਨੋਕਾਮਨਾ ਲੈ ਕੇ ਆਏ ਹਾਂ, ਉਹ ਸਾ- ਸਾਡੀ ਸਾਰੀ ਵਾਰੀ ਪੂਰੀ ਹੁੰਦੀ ਹੈ।
ਸਾਰੀ ਪੂਰੀ ਹੋਈ।
ਹਾਂਜੀ।
ਬਿਲਕੁਲ। ਸਰ, ਕੀ ਨਾਮ ਹੈ ਜੀ ਆਪਣਾ?
ਕਰਨ ਸ਼ਰਮਾ।
ਕਿੱਥੋਂ ਆਏ ਭਾਜੀ?
ਨਾਭੇ ਤੋਂ।
ਅਹ ਪਹਿਲਾ ਨਰਾਤਾ ਹੈ ਅੱਜ, ਕਿ- ਮਨ ਦੇ ਵਿੱਚ ਕੀ ਤਮੰਨਾ ਅੱਜ, ਕੀ ਮਨੋਕਾਮਨਾ ਹੈ, ਕੀ ਮਾਤਾ ਦੇ ਮੰਦਿਰ ਦੇ ਵਿੱਚ ਲੈ ਕੇ ਆਏ ਹੋ?
ਮਨ ਦੇ ਵਿੱਚ ਇਹ ਮਾਤਾ ਪੂਰੀ ਕਰਦੀ ਹੈ ਸਭ ਭਗਤਾਂ ਦੀ।
ਹੂੰ
ਆਪਾਂ ਵੀ ਲੈ ਕੇ ਆਏ ਭਗਤਾਂ ਵਾਂਗੂ।
ਪਟਿਆਲੇ ਕੋਲ ਨਾਭੇ ਤੋਂ ਆਏ ਹੋ? ਬੜੀ ਦੂਰ ਤੋਂ ਆਏ ਤੁਸੀਂ ਤਾਂ।
ਹਾਂ ਜੀ, ਨਾਭੇ। ਹਾਂ ਜੀ, ਮੇਰੇ ਇੱਥੇ ਰਿਸ਼ਤੇਦਾਰੀ ਹੈ ਜੀ ਚੰਡੀਗੜ੍ਹ।
ਅੱਛਾ ਜੀ, ਪਹਿਲੀ ਵਾਰ ਆਏ, ਪਹਿਲਾਂ ਵੀ ਆਉਂਦੇ ਰਹਿੰਦੇ ਹੋ?
ਪਹਿਲਾਂ ਦੂਜੀ ਵਾਰ ਆਏ।
ਦੂਜੀ ਵਾਰੀ ਆਏ। ਕਿੰਨੇ ਕੁ ਅਹ, ਤੁਹਾਨੂੰ ਫਰਕ ਲੱਗਿਆ ਮਾਤਾ ਦੇ ਮੱਥਾ ਟੇਕਣ ਤੋਂ ਬਾਅਦ? ਕੋਈ ਸ਼ਾਂਤੀ ਘਰ ਦੇ ਵਿੱਚ, ਕੋਈ ਇਸ ਤਰ੍ਹਾਂ?
ਹਾਂ ਜੀ, ਹਾਂ ਜੀ, ਸ਼ਾਂਤੀ ਹੈ ਮਨ ਨੂੰ।
ਸ਼ਾਂਤੀ ਹੈ, ਜੋ ਮੰਗਿਆ ਉਹ ਮਿਲਦਾ।
ਹਾਂ ਜੀ, ਹਾਂ ਜੀ, ਹਾਂ।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਆਪਾਂ ਦਿਖਾਉਂਦੇ ਆ ਕਿ ਵੱਖ-ਵੱਖ ਮੰਦਿਰਾਂ ਦੇ ਵਿੱਚ ਜਿਹੜੇ ਪਹੁੰਚੇ ਹੋਏ ਨੇ, ਤਾਂ ਤੁਸੀਂ ਦੇਖੋ ਲੰਬੀ ਲਾਈਨ ਜਿਹੜੀ ਆਪਾਂ ਦਿਖਾ ਦਿੰਦੇ ਆ, ਤੁਹਾਨੂੰ ਤਾਂ ਅੱਗੇ ਦਿਖਾ ਦਿਓ ਕਿ ਲੰਬੀ ਲਾਈਨ ਜਿਹੜੀ ਸ਼ਰਧਾਲੂਆਂ ਲੱਗੀ ਹੋਈ ਹੈ ਤੇ ਮਾਤਾ ਦੇ ਮੰਦਿਰ ਦੇ ਵਿੱਚ ਆਪਣੇ ਆਪਣੀ ਮਨੋਕਾਮਨਾ ਲੈ ਕੇ ਸ਼ਰਧਾਲੂ ਪਹੁੰਚੇ ਨੇ। ਤਾਂ ਹਰ ਬੰਦੇ ਦੀ ਆਪਣੀ ਅਰਦਾਸ ਹੁੰਦੀ ਹੈ। ਤਾਂ ਜੈਕਾਰਿਆਂ ਦੇ ਨਾਲ ਤੁਸੀਂ ਦੇਖੋ ਕਿ ਮਾਂ ਜਯੰਤੀ ਦੇਵੀ ਦੇ ਮੰਦਿਰ ਦੇ ਵਿੱਚ ਗੂੰਜੀ ਅ, ਜਾ ਰਿਹਾ ਹੈ। ਇਸ ਨੂੰ ਲੈ ਕੇ ਹਰ ਸ਼ਰਧਾਲੂ ਆਪਣੀ ਮਨੋਕਾਮਨਾ ਲੈ ਕੇ ਇਸ ਜਗ੍ਹਾ ਤੇ ਪਹੁੰਚਿਆ ਹੋਇਆ ਹੈ ਤੇ ਗੱਲਬਾਤ ਕਰਨ ਦੀ ਹੋਰ ਵੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਇਸ ਜਗ੍ਹਾ ਉੱਤੇ ਸ਼ਰਧਾਲੂ ਨੇ। ਤਾਂ ਸਰ, ਕੀ ਨਾਮ ਹੈ ਜੀ ਆਪਣਾ?
क्या सर?
क्या नाम है आपका?
कृष्णा देव।
कहाँ से आए हो?
हाँ, मैं रहता तो मोहाली में ही।
हाँ।
हाँ, लेकिन हूँ पटना का।
अच्छा, पहला नवरात्रा, आज क्या मनोकामना मन
हाँ, पहली बार आया। हाँ, नवरात्रा वाला कामना से आया हूँ जी।
पहली बार आए हो? क्या मनोकामना लेके आए हो आज?
ऐसे कुछ नहीं, बस माता के दर्शन करने।
दर्शन करने के लिए आए हो।
जी।
कुछ नहीं मांग है?
नहीं।
बहुत कम लोग मिलते हैं, नहीं तो मांगने वाले ज्यादा मिलते हैं। <laughs> ਬਿਲਕੁਲ, ਇਹ ਦੇਖੋ ਕਿ ਘਰ ਦੇ ਵਿੱਚ ਪਿਆਰ, ਸ਼ਾਂਤੀ ਤੇ ਦੁਨੀਆ ਦੇ ਭਲੇ ਵਾਸਤੇ ਜਿਹੜੇ ਇਸ ਜਗ੍ਹਾ ਉੱਤੇ ਪਹੁੰਚੇ ਨੇ, ਤਾਂ ਬਹੁਤ ਸ਼ਾਂਤੀ ਬਣੀ ਰਹੇ।
नहीं। बस शांति बनी रहे हर जगह।
क्या नाम है जी आपका?
शिल्पी स्नान।
पहली बार आए हो, कैसा लग रहा है?
अच्छा लग रहा है।
अच्छा, पहली रात आप भी पहली बार आए हो?
मैं पहली बार आया सर।
अच्छा, कैसा लग रहा है आके यहाँ?
बहुत अच्छा लग रहा है।
बहुत अच्छा। पहली रात पहुंचे हो?
हाँ जी।
ਪਹਿਲੀ ਰਾਤ ਆਏ ਜੀ। ਹਾਂ, ਬਿਲਕੁਲ। ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਸ਼ਰਧਾਲੂ ਜਿਹੜੇ ਪਹੁੰਚੇ ਹੋਏ ਨੇ ਆਪਣੀ ਆਪਣੀ ਮਨੋਕਾਮਨਾ ਲੈ ਕੇ, ਤਾਂ ਮਨ ਦੇ ਵਿੱਚ ਬਹੁਤ ਅਹ, ਇੱਕ ਸ਼ਰਧਾ ਹੈ, ਕਿਉਂਕਿ ਨੌ ਨਰਾਤੇ ਜਿਹੜੇ ਨੇ, ਨੌ ਨਰਾਤੇ ਮਾਤਾ ਦੇ, ਦੱਸਿਆ ਜਾਂਦਾ ਕਿ ਬੁਰਾਈ ਦੇ ਉੱਤੇ ਅਛਾਈ ਦੀ ਜਿੱਤ ਦਾ ਪ੍ਰਤੀਕ ਹੈ, ਜੋ ਕਿ ਦੁਰਗਾ ਮਾਤਾ ਨੇ ਜਦੋਂ ਮਹਿਸਾਸੁਰ ਦਾ ਅਹ, ਯੁੱਧ ਨਾਲ ਯੁੱਧ ਕੀਤਾ ਸੀ, ਵਧ ਕੀਤਾ ਸੀ, ਤਾਂ ਉਸ ਸਮੇਂ ਤੋਂ ਹੀ ਇਹਦੇ ਨੌ ਨਰਾਤੇ ਮਨਾਏ ਜਾਂਦੇ ਨੇ। ਵੱਖ-ਵੱਖ ਮੰਦਰਾਂ ਦੇ ਵਿੱਚ ਅੱਜ ਭੀੜਾਂ ਲੱਗੀਆਂ ਤੇ ਦੇਖੋ ਕਿ ਵੱਖ-ਵੱਖ ਸ਼ਰਧਾਲੂਆਂ ਵੱਲੋਂ ਆਪਣੀ ਆਪਣੀ ਮਨੋਕਾਮਨਾ ਲੈ ਕੇ ਇਸ ਜਗ੍ਹਾ ਉੱਤੇ ਪਹੁੰਚੇ ਹੋਏ ਨੇ। ਤੁਹਾਨੂੰ ਤਸਵੀਰਾਂ ਦਿਖਾਈਆਂ ਨੇ, ਤੁਸੀਂ ਵੀ ਇਸ ਅ, ਜਿਹੜੀ ਵੀਡੀਓ ਹੈ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਡੀ ਵੀ ਅਰਦਾਸ ਕਿਤੇ ਨਾ ਕਿਤੇ ਮਾਤਾ ਚਰਨਾਂ ਦੇ ਵਿੱਚ ਜ਼ਰੂਰ ਲੱਗੇਗੀ। ਜੋ ਵੀ ਇਸ ਜਗ੍ਹਾ ਉੱਤੇ ਆਉਂਦਾ ਹੈ ਤਾਂ ਆਪਣੀ ਮਨੋਕਾਮਨਾ ਪੂਰੀਆਂ ਕਰਕੇ ਜਾਂਦਾ ਹੈ। ਤਾਂ ਇਸ ਨੂੰ ਲੈ ਕੇ ਹੋਰ ਵੀ ਇਸ ਤਰੀਕੇ ਦੇ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰਦੇ ਰਹਾਂਗੇ। ਜਦ ਦਿਓ ਇਜਾਜ਼ਤ ਤੇ ਨਾਲ ਦੀ ਨਾਲ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ। ਧੰਨਵਾਦ।